Trade wing trade wing Gurdaspur ਆ ਜੀ। ਮੈਂ ਬਹੁਤ ਬਹੁਤ ਧ- ਧੰਨਵਾਦੀ ਹਾਂ ਆਪਣੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸ- ਡਾਕਟਰ ਸੰਦੀਪ ਪਾਠਕ ਜੀ ਦਾ, ਜਿਨ੍ਹਾਂ ਨੇ ਇੱਕ ਨੌਜਵਾਨ ਆਗੂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਟਿਕਟ ਦੇ ਕੇ ਨਵਾਜਿਆ ਹੈ ਤੇ ਆਪਾਂ ਉਹਨਾਂ ਨੂੰ ਬੜੀ ਚੰਗੀ ਵੱਡੀ ਲੀਡ ਨਾਲ ਜਿ- ਜਿਤਾਵਾਂਗੇ। ਬਹਿਲ ਸਾਹਿਬ ਬਹੁਤ ਵਧੀਆ ਕੰਮ ਕਰਵਾ ਰਹੇ ਨੇ ਹਲਕੇ ਦੇ ਕੰਮ। ਬਹਿਲ ਸਾਹਿਬ ਬਹੁਤ ਵਧੀਆ ਹਲਕੇ ਦੇ ਕੰਮ ਕਰਾ ਰਹੇ ਨੇ। ਸਾਡੀ ਪਾਰਟੀ ਨੇ ਦੋ ਦੋ ਨੱਬੇ ਪਰਸੈਂਟ ਤੱਕ ਅ, ਦੋ ਸਾਲ ਚ ਨੱਬੇ ਨੱਬੇ ਪਰਸੈਂਟ ਤੱਕ ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਨੇ। ਸਕੂਲ ਆਫ ਐਮੀਨੈਂਸ ਖੋਲ੍ਹੇ ਹੋਏ ਨੇ, ਮੁਹੱਲਾ ਕਲੀਨਿਕ ਜਿੱਥੇ ਲੋਕੀ ਫ੍ਰੀ ਇਲਾਜ ਕਰਵਾ ਕਰਵਾ ਰਹੇ ਨੇ। ਪੁਰਾਣਾ ਹਸਪੀਟਲ ਜਿਹੜਾ ਬੜੀ ਦੇਰ ਦਾ ਬੰਦ ਸੀਗਾ, ਬਹਿਲ ਸਾਹਿਬ ਨੇ ਆਪਣੇ ਯਤਨਾਂ ਸਦ- ਸਦਕਾ ਉਹ ਚਾਲੂ ਕਰਵਾਇਆ ਹੈ ਤੇ ਸਾਡੇ ਲੋ- ਬਹੁਤ ਲੋਕਲ ਲੋਕਲ ਬਹੁਤ ਉਹ ਕੰਮ ਕਰ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ ਵੀ ਬੜੀ ਵੱਡੀ ਆ ਤੁਸੀਂ ਝੂਮ ਵੇਖਦੇ ਪਏ ਹੋ, ਆਪਾਂ ਬੜੀ ਵੱਡੀ ਲੀਡਰ ਨਾਲ ਉਹਨਾਂ ਨੂੰ ਉੱਥੋਂ ਜਿਤਾਵਾਂਗੇ।
ਆਉਣ ਵਾਲੇ ਸਮੇਂ ਵਿੱਚ ਹੋਰ ਕੀ ਕਹਿੰਦੇ ਨੇ?
ਨੌਜਵਾਨਾਂ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕਿੱਦਾਂ ਦਾ ਉਤਸ਼ਾਹ ਸ਼ੈਰੀ ਕਲਸੀ ਵਿੱਚ ਨੌਜਵਾਨ?
ਉਹ ਬਹੁਤ ਜ਼ਿਆਦਾ ਉਤਸ਼ਾਹ ਵਾ, ਇਹਨਾਂ ਦਾ ਹੀਰੋ ਆ ਤੇ ਪਹਿਲੇ ਵੀ ਅਠਾਈ ਹਜ਼ਾਰ ਦੀ ਲੀਡ ਨਾਲ ਆਪਣੇ ਬਟਾਲਾ ਹਲਕੇ ਤੋਂ ਜਿੱਤੇ ਨੇ, ਹੁਣ ਵੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ। ਯੂਥ 'ਚ ਬਹੁਤ ਉਤਸ਼ਾਹ ਵਾ। ਆਪਣੇ ਹਰਮਨ ਪਿਆਰੇ ਆਗੂ ਭਗਵੰਤ ਸਿੰਘ ਮਾਨ ਨੂੰ ਸੁਣਨ ਲਈ ਸਾਰੇ ਆਪਾਂ ਇਕੱਠੇ ਹੋ ਕੇ ਆਏ ਹਾਂ ਜੀ ਤੇ ਬਹੁਤ ਬਹੁਤ ਧੰਨਵਾਦ।